ਯਾਤਰਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਸਕੌਨ ਦੇ ਦਿਸ਼ਾ ਨਿਰਦੇਸ਼, ਹਰੇ ਕ੍ਰਿਸ਼ਨਾ ਸੰਘ ਦੇ ਪ੍ਰਯਾਸ ਔਰ ਆਪ ਸਭ ਦੇ ਸਹਿਯੋਗ ਨਾਲ ਕੱਢੀ ਜਾ ਰਹੀ ਹੈ। ਇਹ ਕੱਲ੍ਹ 1 ਵਜੇ ਤੋਂ ਪ੍ਰੋਗਰਾਮ ਲਗਭਗ ਕ੍ਰਿਸ਼ਨਾ ਮੰਦਿਰ ਸ਼ੁਰੂ ਹੋ ਜਾਏਗਾ ਔਰ ਸ਼ਾਮ 4 ਵਜੇ ਲਗਭਗ ਰੱਥ ਯਾਤਰਾ ਸ਼ੁਰੂ ਹੋਏਗੀ, ਜਿਹੜੀ ਕ੍ਰਿਸ਼ਨਾ ਮੰਦਿਰ ਮੰਡੀ ਤੋਂ ਚਲਦੇ ਹੋਏ ਤਿਬੜੀ ਚੌਂਕ ਪਹੁੰਚੇਗੀ। ਤਿਬੜੀ ਚੌਂਕ ਤੋਂ ਹਨੂੰਮਾਨ ਚੌਂਕ, ਹਨੂੰਮਾਨ ਚੌਂਕ ਤੋਂ ਗੀਤਾ ਭਵਨ ਰੋਡ ਤੋਂ ਹੁੰਦੇ ਹੋਏ ਇਹ ਰੱਥ ਯਾਤਰਾ ਕਾਹਨੂੰਵਾਨ ਚੌਂਕ ਪਹੁੰਚੇਗੀ। ਉੱਥੋਂ ਇਹ ਯੂ ਟਰਨ ਲੈਂਦੇ ਹੋਏ ਆਪਣਾ ਬੀਆਂ ਵਾਲੀ ਮਾਰਕੀਟ, ਬੀਆਂ ਵਾਲੀ ਮਾਰਕੀਟ ਤੋਂ ਬਾਟਾ ਚੌਂਕ, ਬਾਟਾ ਚੌਂਕ ਤੋਂ ਲਾਇਬ੍ਰੇਰੀ ਚੌਂਕ, ਲਾਇਬ੍ਰੇਰੀ ਚੌਂਕ ਤੋਂ ਹਨੂੰਮਾਨ ਚੌਂਕ, ਹਨੂੰਮਾਨ ਚੌਂਕ ਤੋਂ ਵਾਪਸ ਇਹ ਜਹਾਜ਼ ਚੌਂਕ ਪਹੁੰਚੇਗੀ। ਜਹਾਜ਼ ਚੌਂਕ ਤੋਂ ਵਾਪਸ ਮੰਡੀ ਆ ਕੇ ਕ੍ਰਿਸ਼ਨਾ ਮੰਦਿਰ ਵਿੱਚ ਵਿਸ਼ਰਾਮ ਕਰੇਗੀ। ਸਾਰੇ ਸ਼ਹਿਰ ਵਾਸੀਆਂ, ਸਮਾਜਿਕ ਸੰਗਠਨਾਂ, ਧਾਰਮਿਕ ਸੰਗਠਨਾਂ ਦੇ ਨੁਮਾਇੰਦਿਆਂ ਅੱਗੇ ਬੇਨਤੀ ਹੈ ਕਿ ਇਸ ਰਥ ਯਾਤਰਾ ਵਿੱਚ ਹੁੰਮ ਹੁਮਾ ਕੇ ਭਾਗ ਲਓ, ਕਿਉਂਕਿ ਐਸੀ ਮਾਨਤਾ ਹੈ ਕਿ ਇਸ ਰਥ ਯਾਤਰਾ ਵਿੱਚ ਬੈਠੇ ਜਗਨਨਾਥ ਜੀ ਦੇ ਦਰਸ਼ਨ ਕਰਦਾ ਹੈ, ਉਹਨਾਂ ਦੇ ਰਥ ਦੇ ਰੱਸੇ ਨੂੰ ਖਿੱਚਦਾ ਹੈ, ਉਹਨਾਂ ਦੇ ਪ੍ਰਸਾਦ ਨੂੰ ਗ੍ਰਹਿਣ ਕਰਦਾ ਹੈ, ਉਹਦਾ ਇਸ ਧਰਾ ਤੇ ਪੁਨਰ ਜਨਮ ਨਹੀਂ ਹੁੰਦਾ। ਇਸ ਕਰਕੇ ਜਗਨਨਾਥ ਜੀ ਕਿਰਪਾ ਬਰਸਾਉਣ ਲਈ ਆਪਣੇ ਬਲਰਾਮ ਜੀ ਤੇ ਸੁਭੱਦਰਾ ਸਹਿਤ ਇਸ ਨਗਰ ਵਿੱਚ ਪਹੁੰਚੇ ਨੇ। ਇਸ ਨਗਰ ਦੇ ਵਾਸੀ ਬਹੁਤ ਸੁਭਾਗਿਆਸ਼ਾਲੀ ਨੇ। ਰਥ ਤੇ ਬੈਠੇ ਜਗਨਨਾਥ ਜੀ ਦੇ ਦਰਸ਼ਨ ਕਰੋ ਔਰ ਆਪਣਾ ਜੀਵਨ ਨੂੰ ਸਫਲ ਬਣਾਓ, ਉਹਨਾਂ ਦੀ ਕਿਰਪਾ ਪ੍ਰਾਪਤ ਕਰੋ।
ਸਭ ਤੋਂ ਪਹਿਲਾਂ ਤੇ ਹਰੇ ਕ੍ਰਿਸ਼ਨਾ, ਮੈਂ ਪਵਨ ਸ਼ਰਮਾ, ਸ੍ਰੀ ਸਨਾਤਨ ਜਾਗਰਣ ਮੰਚ ਤੋਂ। ਸਨਾਤਨ ਜਾਗਰਣ ਮੰਚ ਦੀ ਟੀਮ ਬੜੀ ਹੀ ਸੁਭਾਗਿਆਸ਼ਾਲੀ ਹੈ ਵੀ ਉਹਨਾਂ ਨੂੰ ਇਸ ਜਗਨਨਾਥ ਜੀ ਦੀ ਰਥ ਯਾਤਰਾ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ ਔਰ ਪਿਛਲੇ 10 ਦਿਨ ਤੋਂ ਲਗਾਤਾਰ ਸ਼ਹਿਰ ਦੇ ਵਿੱਚ ਸ਼ਾਮ ਫੇਰੀਆਂ ਤੁਸੀਂ ਵੀ ਦੇਖ ਰਹੇ, ਤੁਸੀਂ ਕਵਰ ਵੀ ਕਾਫੀ ਕੀਤਾ ਵਾ, ਬੜੇ ਹੀ ਜ਼ੋਰ ਸ਼ੋਰ ਨਾਲ ਕੱਢੀ ਜਾ ਰਹੀ ਹੈ ਔਰ ਸ਼ਹਿਰ ਨਿਵਾਸੀਆਂ ਦੇ ਵਿੱਚ ਔਰ ਆਸ-ਪਾਸ ਦੇ ਗਾਂਵ ਦੇ ਵਿੱਚ ਇੱਕ ਬਹੁਤ ਜ਼ਿਆਦਾ ਉਤਸ਼ਾਹ ਵਾ ਇਸ ਰਥ ਯਾਤਰਾ ਦੇ ਵਿੱਚ ਸ਼ਾਮਿਲ ਹੋਣ ਦਾ। ਔਰ ਅਸੀਂ ਇਹ ਅਪੀਲ ਵੀ ਕਰਾਂਗੇ ਵੀ ਜੇ ਕਿਸੇ ਨੂੰ ਨਹੀਂ ਵੀ ਕਾਰਡ ਜਾਂ ਸੰਦੇਸ਼ ਪਹੁੰਚਿਆ ਤੇ ਉਹ ਵੀ ਅਨਾਉਂਸਮੈਂਟ ਵੀ ਹੋ ਰਹੀ ਆ, ਉਹਦੇ ਜ਼ਰੀਏ ਹੀ ਇਸ ਜਗਨਨਾਥ ਰਥ ਯਾਤਰਾ ਦੇ ਵਿੱਚ ਸ਼ਾਮਲ ਹੋਵੋ ਔਰ ਪ੍ਰਭੂ ਜਗਨਨਾਥ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਬਿਲਕੁਲ ਜੀ, ਜਿਸ ਤਰ੍ਹਾਂ ਦਾ ਪ੍ਰਚਾਰ ਚੱਲ ਰਿਹਾ ਵਾ, ਵਿਸ਼ਾਖਾ ਜੀ ਵੀ ਲਗਾਤਾਰ ਪਿਛਲੇ 4 ਦਿਨ ਤੋਂ ਸਤਸੰਗ ਕਰ ਰਹੇ ਨੇ, ਉਹਨਾਂ ਦਾ ਵੀ ਇੱਕ ਬਹੁਤ ਜ਼ਿਆਦਾ ਕਰੇਜ ਆ ਔਰ ਜਗਨਨਾਥ ਭਗਵਾਨ ਜੀ ਦੇ ਪ੍ਰਤੀ ਜਿੰਨੇ ਵੀ ਸਾਡੇ ਬਾਹਰੋਂ ਆਏ ਦੀ ਸੰਗਤ ਆ, ਉਹ ਜਗਨਨਾਥ ਜੀ ਦੇ ਪ੍ਰਤੀ ਕਾਫੀ ਪ੍ਰਚਾਰ ਕਰ ਰਹੇ ਨੇ ਔਰ ਅਸੀਂ ਇਹ ਉਮੀਦ ਕਰਨੇ ਆ ਵੀ ਇਹ ਜਿਹੜੀ ਜਗਨਨਾਥ ਜੀ ਦੀ ਰਥ ਯਾਤਰਾ ਵਾ, ਅਗਰ ਪਿਛਲੀ ਵਾਰੀ ਦੇ ਨਾਲੋਂ ਵੀ ਇਸ ਵਾਰੀ ਵੱਧ ਚੜ੍ਹ ਕੇ ਲੋਕ ਹਿੱਸਾ ਲੈਣਗੇ।
ਅੱਜ ਦਾ ਪ੍ਰੋਗਰਾਮ ਕਿੰਨੇ ਵਜੇ ਸ਼ੁਰੂ ਹੋਣ ਜਾ ਰਿਹਾ, ਕੀ ਕੀ ਹੋਏਗਾ?
ਅੱਜ ਸ਼ਾਮੀ, ਕੱਲ੍ਹ ਦੁਪਹਿਰੇ 1 ਵਜੇ ਪ੍ਰੋਗਰਾਮ ਸ਼ੁਰੂ ਹੋਣ ਜਾ ਰਿਹਾ ਹੈ ਔਰ ਸ਼ਾਮ ਨੂੰ 4 ਵਜੇ ਰਥ ਯਾਤਰਾ ਦਾ ਆਯੋਜਨ ਹੈ, ਜਿਹਦੇ ਵਿੱਚ ਸਮੂਹ ਸ਼ਹਿਰ ਨਿਵਾਸੀਆਂ ਨੂੰ ਅਪੀਲ ਹੈ ਵੀ ਇਸ ਰਥ
ਸ਼੍ਰੀ ਰਾਮ ਜੀ, ਮੇਰਾ ਨਾਮ ਨਿਖਿਲ ਗੁਪਤਾ ਹੈ ਔਰ ਗੁਰਦਾਸਪੁਰ ਦੇ ਵਿੱਚ ਜਿਹੜਾ ਅੱਜ ਜਿਹੜੀ ਸ਼ਾਮ ਨੂੰ ਸ਼੍ਰੀ ਜਗਨਨਾਥ ਜੀ ਦੀ ਯਾਤਰਾ ਜਿਹੜੀ ਹੈ, ਮਹਾ ਉਤਸਵ ਰਥ ਯਾਤਰਾ ਦਾ ਜਿਹੜਾ ਪ੍ਰੋਗਰਾਮ ਕੱਲ੍ਹ ਜਿਹੜਾ ਅੱਜ ਹੈਗਾ, ਉਸ ਦੇ ਵਿੱਚ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਇਹੋ ਹੀ ਇੱਕ ਬੇਨਤੀ ਕਰਾਂਗਾ ਕਿ ਵੱਧ ਤੋਂ ਵੱਧ ਇਸ ਯਾਤਰਾ ਦੇ ਵਿੱਚ ਆਪਣੇ ਪਰਿਵਾਰ ਸਮੇਤ ਸੰਮਿਲਿਤ ਹੋਣ ਔਰ ਆਪਣੇ ਪ੍ਰਭੂ ਜਗਨਨਾਥ ਜੀ ਦਾ ਆਪਣਾ ਆਸ਼ੀਰਵਾਦ ਲੈਣ।
ਵੱਖਰਾ ਪ੍ਰਭੂ ਦੀ ਲੀਲਾ ਜੀ, ਬਹੁਤ ਮਤਲਬ ਉਤਸ਼ਾਹ ਬੜਾ ਵਾ। ਗੁਰਦਾਸਪੁਰ ਵਿੱਚ ਕੋਈ 10-15 ਦਿਨ ਤੋਂ ਕੀਰਤਨ ਹੋ ਰਹੇ ਨੇ ਹਰ ਜਗ੍ਹਾ ਤੇ, ਮੇਰੇ ਹਿਸਾਬ ਨਾਲ ਹਰ ਸ਼ਹਿਰ ਦੇ ਕੋਨੇ ਦੇ ਵਿੱਚ ਕੀਰਤਨ ਹੋ ਰਿਹਾ ਔਰ ਹਰਸ਼ੋੱਲਾਸ ਬਹੁਤ ਜ਼ਿਆਦਾ ਹੈ ਗੁਰਦਾਸਪੁਰ ਵਾਸੀਆਂ ਦੇ ਵਿੱਚ ਔਰ ਉਮੀਦ ਹੈ ਕਿ ਅੱਜ ਜਿਹੜਾ ਇੱਕ ਬਹੁਤ ਹੀ ਵਧੀਆ ਜਿਹੜਾ ਪ੍ਰੋਗਰਾਮ ਜਿਹੜਾ ਉਹ ਹੋਏਗਾ ਜਗਨਨਾਥ ਯਾਤਰਾ।